ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਠੀਕ ਠਾਕ ਹਾਂ। ਅੱਜ ਬਣਾਉਣ ਲੱਗੇ ਹਾਂ ਕੇਕ ਬਿਨਾਂ ਚੀਨੀ ਤੋਂ, ਬਿਨਾਂ ਮੈਦੇ ਤੋਂ, ਬਿਨਾਂ ਆਂਡੇ ਤੋਂ। ਸ਼ੱਕਰ ਵਾਲਾ ਬਣਾਉਣ ਲੱਗੇ ਹਾਂ। ਸ਼ੱਕਰ ਲਈ ਆ, ਆਟਾ ਲਿਆ ਵਾ, ਦੁੱਧ ਲਿਆ ਵਾ, ਦਹੀਂ ਆ, ਬੇਕਿੰਗ ਸੋਡਾ, ਬੇਕਿੰਗ ਪਾਊਡਰ ਆ, ਕੋਕੋ ਪਾਊਡਰ ਆ, ਕੁਕਿੰਗ ਆਇਲ ਲਿਆ ਵਾ। ਹੁਣ ਆਪਾਂ ਬਣਾਉਣਾ ਸਟਾਰਟ ਕਰਦੇ ਹਾਂ। ਪਹਿਲਾਂ ਆਪਾਂ ਸ਼ੱਕਰ ਪਾ ਲਾਂਗੇ। ਸ਼ੱਕਰ ਤੋਂ ਬਾਅਦ ਦਹੀਂ ਪਾ ਲਾਂਗੇ ਵਿੱਚ ਇਹਦੇ। ਇਹਨਾਂ ਨੂੰ ਚੰਗੀ ਤਰ੍ਹਾਂ ਮਿਲਾ ਲਾਂਗੇ। ਕੁਕਿੰਗ ਆਇਲ ਪਾ ਲਾਂਗੇ 2 ਚਮਚੇ। ਹੁਣ ਇਹ 'ਚ ਆਪਾਂ ਆਟਾ ਪਾ ਦਾਂਗੇ। ਜੇ ਜ਼ਰੂਰਤ ਹੋਈ ਬਾਅਦ ਚ ਹੋਰ ਪਾ ਲਾਂਗੇ। ਕੋਕੋ ਪਾਊਡਰ ਪਾ ਦਾਂਗੇ। ਬੇਕਿੰਗ ਪਾਊਡਰ ਪਾ ਦਾਂਗੇ, ਅੱਧਾ ਕੁ ਚਮਚਾ ਪਾ ਦਾਂਗੇ, ਅੱਧੇ ਵੀ ਘੱਟ। ਬੇਕਿੰਗ ਸੋਡੇ ਦਾ ਚੌਥਾ ਹਿੱਸਾ ਪਾ ਲਾਂਗੇ ਚਮਚੇ ਦਾ। ਇੱਕ ਚੁਟਕੀ ਨਮਕ ਦੀ ਪਾ ਦਾਂਗੇ। ਹੁਣ ਇਹਨਾਂ ਨੂੰ ਸਾਰਿਆਂ ਨੂੰ ਚੰਗੀ ਤਰ੍ਹਾਂ ਮਿਲਾ ਲਾਂਗੇ। ਜੇ ਜ਼ਰੂਰਤ ਹੋਊਗੀ ਤਾਂ ਬਾਅਦ ਚ ਪਾਵਾਂਗੇ ਆਟਾ ਤੇ ਦੁੱਧ ਹੋਰ। ਆਟੇ ਦੀ ਪੂਰੀ ਕੌਲੀ ਪੈ ਜਾਣੀ ਆ। ਹੁਣ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਦੁੱਧ ਪਾ ਲਾਂਗੇ ਜਿੰਨੀ ਜ਼ਰੂਰਤ ਹੋਊਗੀ, ਇੱਕਦਮ ਨਹੀਂ, ਸਾਰਾ ਨਹੀਂ ਪਾਉਣਾ ਗਾ। ਆਪਣਾ ਰੈਡੀ ਹੋ ਗਿਆ ਵਾ। ਬਸ ਇਸ ਤਰ੍ਹਾਂ ਦਾ ਰੱਖਣਾ ਵਾ, ਨਾ ਬਾਹਲਾ ਪਤਲਾ ਨਾ ਬਾਹਲਾ ਗਾੜ੍ਹਾ ਰੱਖਣਾ ਵਾ। ਹੁਣ ਆਪਾਂ ਟੂਟੀ ਫਰੂਟੀ ਲਈ ਆ, ਥੋੜ੍ਹਾ ਜਿਹਾ ਆਟਾ ਲੈ ਲਿਆ ਵਾ। ਹੁਣ ਟੂਟੀ ਫਰੂਟੀ ਨੂੰ ਇਹਦੇ ਵਿੱਚ ਪਾਵਾਂਗੇ। ਥੋੜ੍ਹਾ ਜਿਹਾ ਆਟੇ ਨਾਲ ਮਿਕਸ ਕਰ ਲਾਂਗੇ, ਮਿਲਾ ਜਿਹੀ ਲਵਾਂਗੇ, ਕੋਟਿੰਗ ਕਰ ਲਾਂਗੇ ਇਹਨੂੰ। ਹੁਣ ਇਹਨੂੰ ਵਿੱਚ ਮਿਲਾ ਦਾਂਗੇ ਕੇਕ ਦੇ ਬੈਟਰ ਦੇ। ਬੈਟਰ ਆਪਣਾ ਰੈਡੀ ਹੋ ਗਿਆ ਵਾ। ਹੁਣ ਆਪਾਂ ਕੇਕ ਟਿਨ ਲੈਂਦੇ ਹਾਂ। ਇਹਨੂੰ ਹੁਣ ਥੋੜ੍ਹਾ ਜਿਹਾ ਗਰੀਸ ਕਰ ਲਾਂਗੇ। ਤੇਲ ਆਪਾਂ ਰੱਖ ਲਿਆ ਸੀਗਾ ਥੋੜ੍ਹਾ ਜਿਹਾ ਕੌਲੀ 'ਚ। ਹੁਣ ਇਹਨੂੰ ਚਾਰੇ ਪਾਸੇ ਗਰੀਸ ਕਰ ਲਾਂਗੇ।
ਸਾਈਡਾਂ ਤੇ ਵੀ ਲਾ ਲਾਂਗੇ ਵੀ ਫਿਰ ਇਹ ਬੈਟਰ ਛੱਡ ਦਿੰਦਾ ਨਾ ਸਾਰਾ, ਜਦੋਂ ਕੇਕ ਬਣ ਜਾਂਦਾ ਵਾ ਫਿਰ ਸਾਈਡਾਂ ਤੋਂ ਛੱਡ ਦੂਗਾ। ਹੁਣ ਬੈਟਰ ਸਾਰਾ ਵਿੱਚ ਪਾ ਦਾਂਗੇ ਇਹਦੇ। ਬੈਟਰ ਆਪਾਂ ਸਾਰਾ ਪਾ ਲਿਆ ਵਾ ਕੇਕ ਟਿਨ ਦੇ ਵਿੱਚ। ਹੁਣ ਇਹਨੂੰ ਥੋੜ੍ਹਾ ਜਿਹਾ ਪ੍ਰੈਸ ਕਰ ਦੇਣਾ, ਜੇ ਕਿ ਹਵਾ ਹੁੰਦੀ ਨਿਕਲ ਜਾਂਦੀ ਹੈ। ਉੱਪਰ ਟੂਟੀ ਫਰੂਟੀ ਪਾ ਦਾਂਗੇ ਇਹਦੇ। ਤੁਸੀਂ ਡਰਾਈ ਫਰੂਟ ਵੀ ਪਾ ਸਕਦੇ ਆ, ਉਹ ਤਾਂ ਆਪਣੀ ਮਰਜ਼ੀ ਆ। ਓਵਨ ਨੂੰ ਅਸੀਂ ਗਰਮ ਕਰ ਲਿਆ ਵਾ 15 ਮਿੰਟ ਪਹਿਲਾਂ। ਹੁਣ ਇਹਨੂੰ ਓਵਨ 'ਚ ਰੱਖ ਦਾਂਗੇ। ਓਵਨ ਆਪਾਂ ਗਰਮ ਕਰ ਲਈ ਸੀਗੀ, 15 ਮਿੰਟ ਪਹਿਲਾਂ ਲਾਤੀ ਸੀਗੀ। ਹੁਣ ਇਹਦੇ ਵਿੱਚ ਕੇਕ ਰੱਖ ਦਾਂਗੇ। 30 ਮਿੰਟ ਦਾ ਟਾਈਮ ਲਾਵਾਂਗੇ ਆਪਾਂ 180 ਡਿਗਰੀ ਤੇ। ਚੈੱਕ ਕਰਦੇ ਹਾਂ, 25 ਮਿੰਟ ਹੋ ਗਏ ਰੱਖੇ ਨੂੰ, ਬਿਲਕੁਲ ਸਾਫ਼ ਨਿਕਲ ਰਿਹਾ ਵਾ। ਜੇ ਇਹਨੂੰ ਲੱਗਦਾ ਹੋਵੇ ਤਾਂ ਫਿਰ ਤਾਂ ਕੱਚਾ ਹੁੰਦਾ ਵਾ, ਨਹੀਂ ਨਹੀਂ, ਹੁਣ ਨਹੀਂ ਹੈਗਾ ਗਾ ਕੱਚਾ। ਕੇਕ ਆਪਣਾ ਪੱਕ ਗਿਆ ਵਾ। ਹੁਣ ਆਪਾਂ ਓਵਨ ਬੰਦ ਕਰ ਦਿੰਦੇ ਹਾਂ। 25 ਮਿੰਟ 'ਚ ਬਣ ਗਿਆ ਵਾ। ਹੁਣ ਇਹਨੂੰ ਆਪਾਂ ਬਾਹਰ ਕੱਢ ਲਾਂਗੇ, ਫਿਰ ਠੰਡਾ ਹੋ ਜਾਊਗਾ, ਫਿਰ ਵੇਟ ਕਰਦੇ ਹਾਂ ਚਿਰ ਠੰਡਾ ਹੋਣ ਤੱਕ। ਹੁਣ ਆਪਾਂ ਕੇਕ ਨੂੰ ਕੱਟਦੇ ਹਾਂ। ਹਜੇ ਥੋੜ੍ਹਾ ਜਿਹਾ ਗਰਮ ਕਰਕੇ ਆ, ਇਸ ਲਈ ਜਲਦੀ ਹੀ ਕੱਟਿਆ ਜਾਂਦਾ ਵਾ। ਠੰਡਾ ਨਹੀਂ ਨਾ ਹੋਇਆਗਾ, ਹਜੇ ਗਰਮ, ਹੁਣੇ ਕੱਢਿਆ ਹੀ ਓਵਨ ਚੋਂ ਆਪਾਂ। ਦੇਖੋ ਕਿੰਨਾ ਸਪੰਜੀ ਬਣਿਆ ਵਾ, ਗਰਮ ਆ ਹਜੇ, ਇਸ ਲਈ ਲੱਗਦਾ ਵਾ। ਕੇਕ ਸਾਡਾ ਬਣ ਕੇ ਰੈਡੀ ਹੋ ਗਿਆ ਵਾ, ਬਹੁਤ ਵਧੀਆ ਬਣਿਆ ਵਾ। ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ। ਤੁਸੀਂ ਬੱਚਿਆਂ ਨੂੰ ਘਰ ਵਿੱਚ ਹੀ ਬਣਾ ਕੇ ਦਿਓ, ਬਾਜ਼ਾਰ ਚੋਂ ਨਾ ਲਓ, ਬਾਹਰੋਂ ਮਿਲਾਵਟੀ ਚੀਜ਼ਾਂ ਹੁੰਦੀਆਂ ਵਾ, ਫਿਰ ਬੱਚਿਆਂ ਲਈ ਸਿਹਤ ਲਈ ਵਧੀਆ ਨਹੀਂ ਹੁੰਦੀਆਂ ਹੈਗੀਆਂ। ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗਦੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਲਾਈਕ ਕਰੋ। Thank you, bye bye. ਕੱਲ੍ਹ ਨੂੰ ਮਿਲਦੇ ਕੋਈ ਨਵੀਂ ਰੈਸਪੀ ਦੇ ਨਾਲ। Bye bye.